ਨਮਸਕਾਰ ਦੋਸਤੋ, ਅੱਜ ਬਹੁਤ ਹੀ ਮਹੱਤਵਪੂਰਨ ਵਿਸ਼ਾ ਜਿੱਤਾਂ ਅਤੇ ਹਾਰਾਂ, ਇਸ ਵਿਸ਼ੇ ਤੇ ਆਪਾਂ ਗੱਲ ਕਰਾਂਗੇ। ਤੇ ਹਰ ਮਨੁੱਖ ਦਾ ਇਹ ਸੁਪਨਾ ਹੁੰਦਾ ਕਿ ਉਹ ਜ਼ਿੰਦਗੀ ਦੇ ਵਿੱਚ ਜਿੱਤ ਪ੍ਰਾਪਤ ਕਰੇ, ਤੇ ਇਹ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੀ ਜਿੱਤ ਹੈ ਉਹ ਪਹਿਲੀ ਵਾਰ ਵਿੱਚ ਹੀ ਮਨੁੱਖ ਨੂੰ ਮਿਲੇ, ਪਰ ਸਾਡਾ ਸਬਰ, ਸਾਡਾ ਜਿਹੜਾ ਪੇਸ਼ੈਂਸ ਹੈ, ਉਹ ਸਾਨੂੰ ਜਿੱਤ ਦਿਵਾਉਂਦਾ। ਇਸ ਲਈ ਇਹ ਬਹੁਤ ਜ਼ਰੂਰੀ ਹੈ। ਸਾਡੇ ਕੋਲ ਇਤਿਹਾਸ ਦੇ ਵਿੱਚ ਅਜਿਹੀਆਂ ਅਨੇਕ ਉਦਾਹਰਨਾਂ ਨੇ। ਅੱਜ ਮੈਂ ਇੱਕ ਐਸੇ ਇਨਸਾਨ ਦੀ ਗੱਲ ਕਰਾਂਗਾ ਜਿਹਨੇ ਜ਼ਿੰਦਗੀ ਦੇ ਵਿੱਚ ਅਨੇਕਾਂ ਅਨੇਕਾਂ ਹੀ ਅਨੇਕਾਂ ਮਤਲਬ ਅਸਫਲਤਾਵਾਂ ਦੇਖੀਆਂ, ਪਰ ਅੰਤ ਨੂੰ ਉਹ ਸਫਲ ਹੋਇਆ। ਇਹ ਬੰਦਾ ਇੱਕੀ ਸਾਲ ਦੀ ਉਮਰ ਦੇ ਵਿੱਚ ਆਪਣੇ ਵਪਾਰ ਵਿੱਚ ਘਾਟਾ ਹੋਣ ਕਰਕੇ ਬਹੁਤ ਨਿਰਾਸ਼ ਹੋ ਗਿਆ, ਮਤਲਬ ਕਿ ਇਹ ਇਹਨੂੰ ਅਸਫਲਤਾ ਪ੍ਰਾਪਤ ਹੋਈ, ਪਰ ਫਿਰ ਵੀ ਇਹਨੇ ਹੌਸਲਾ ਨਹੀਂ ਛੱਡਿਆ। ਉਸ ਤੋਂ ਬਾਅਦ ਬਾਈ ਸਾਲ ਦੀ ਉਮਰ ਦੇ ਵਿੱਚ ਇਸ ਨੇ ਇੱਕ ਚੁਣਾਵ ਲੜਿਆ ਤੇ ਉਹਦੇ ਵਿੱਚ ਇਹ ਹਾਰ ਗਿਆ। ਚੌਵੀ ਸਾਲ ਦੀ ਉਮਰ ਦੇ ਵਿੱਚ ਇਹਨੇ ਮੁੜ ਕੇ ਫਿਰ ਆਪਣਾ ਕਾਰੋਬਾਰ ਸ਼ੁਰੂ ਕੀਤਾ, ਪਰ ਫਿਰ ਵੀ ਇਹ ਅਸਫਲ ਹੀ ਰਿਹਾ। ਛੱਬੀ ਸਾਲ ਦੀ ਉਮਰ ਦੇ ਵਿੱਚ ਇਸ ਦੀ ਮਹਿਬੂਬਾ ਦੀ ਮੌਤ ਹੋ ਗਈ ਤੇ ਸਤਾਈ ਸਾਲ ਦੀ ਉਮਰ ਦੇ ਵਿੱਚ ਇਹ ਦਿਮਾਗੀ ਸੰਤੁਲਨ ਆਪਣਾ ਗੁਆ ਬੈਠਿਆ। ਉਸ ਤੋਂ ਬਾਅਦ ਚੌਂਤੀ ਸਾਲ ਦੀ ਉਮਰ ਦੇ ਵਿੱਚ ਕਾਂਗਰਸ ਵੱਲੋਂ ਲੜੇ ਗਏ ਚੁਣਾਵ ਇਹ ਹਾਰ ਗਿਆ। ਪੰਤਾਲੀ ਸਾਲ ਦੀ ਉਮਰ ਦੇ ਵਿੱਚ ਸੈਨੇਟ ਦਾ ਚੁਣਾਵ ਇਹ ਹਾਰ ਗਿਆ। ਸੰਤਾਲੀ ਸਾਲ ਦੀ ਉਮਰ ਦੇ ਵਿੱਚ ਉਪ ਰਾਸ਼ਟਰਪਤੀ ਦੇ ਚੁਣਾਵ ਜਿੱਤਣ ਦੇ ਜਿਹੜੇ ਇਹਦੇ ਯਤਨ ਸੀਗੇ, ਉਹ ਵੀ ਅਸਫਲ ਰਹੇ ਤੇ ਫਿਰ ਉਣੰਜਾ ਸਾਲ ਦੀ ਉਮਰ ਦੇ ਵਿੱਚ ਸੈਨੇਟ ਦਾ ਚੁਣਾਵ ਇਹ ਹਾਰ ਗਿਆ ਤੇ ਬਵੰਜਾ ਸਾਲ ਦੀ ਉਮਰ ਦੇ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਚੁਣ ਲਿਆ ਗਿਆ। ਇਹ ਬੰਦਾ ਐਬਰਾਹਿਮ ਲਿੰਕਨ ਸੀ। ਕੀ ਤੁਸੀਂ ਇਸ ਨੂੰ ਅਸਫਲ ਵਿਅਕਤੀ ਕਹੋਗੇ? ਉਹ ਲਗਾਤਾਰ ਹਾਰ ਤੋਂ ਨਿਰਾਸ਼ ਹੋ ਸਕਦੇ ਸਨ ਤੇ ਮੈਦਾਨ ਛੱਡ ਸਕਦੇ ਸਨ, ਪਰ ਲਿੰਕਨ ਵਾਸਤੇ ਹਰ ਇੱਕ ਪਲ ਦੀ ਵਾਧਾ ਸੀ, ਕਿਸੇ ਅੰਤ ਦਾ ਨਾਂ ਨਹੀਂ। ਸੋ ਦੋਸਤੋ, ਜੀਵਨ ਦੇ ਵਿੱਚ ਅਸਫਲਤਾਵਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ, ਪਰ ਸਾਨੂੰ ਇਹਨਾਂ ਤੋਂ ਨਿਰਾਸ਼ ਹੋਣ ਦੀ ਲੋੜ ਨਹੀਂ, ਸਗੋਂ ਆਪਣੇ ਯਤਨ ਜਾਰੀ ਰੱਖਣੇ ਚਾਹੀਦੇ ਨੇ ਤੇ ਹੌਸਲਾ ਬਣਾ ਕੇ ਰੱਖਣਾ ਚਾਹੀਦਾ ਹੈ ਤੇ ਸਫਲਤਾ ਅੰਤ ਨੂੰ ਤੁਹਾਡੀ ਹੋਵੇਗੀ। ਆਪ ਦਾ ਦਿਨ ਸ਼ੁਭ ਹੋਵੇ। ਧੰਨਵਾਦ।